ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kudrat punjabi rasoi ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਬਣਾਵਾਂਗੇ ਚੌਲਾਂ ਦੀ ਸਬਜ਼ੀ। ਜਿਹੜੀ ਚੌਲਾਂ ਦੀ ਸਬਜ਼ੀ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਕਈ ਵਾਰੀ ਆਪਣਾ ਜੀ ਕਰਦਾ ਹੁੰਦਾ ਕੋਈ ਡਿਫਰੈਂਟ ਜਿਹੀ ਸਬਜ਼ੀ ਬਣਾ ਕੇ ਖਾਈਏ, ਤੇ ਆਪਾਂ ਅੱਜ ਜਿਵੇਂ ਸਬਜ਼ੀ ਬਣਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਜਿਹੜੇ ਵੀ ਤੁਹਾਡੇ ਕੋਲ, ਦੇਖੋ ਮੈਂ ਜਿਹੜੇ ਜਿਹੜੇ ਇੰਗਰੀਡੀਐਂਟ ਮੇਰੇ ਕੋਲ ਹੈਗੇ ਆ, ਉਹ ਮੈਂ ਤੜਕੇ ਵਾਸਤੇ ਯੂਜ਼ ਕੀਤੇ ਆ। ਤੁਹਾਡੇ ਕੋਲ ਜਿਹੜੇ ਵੀ ਇੰਗਰੀਡੀਐਂਟ ਹੈਗੇ ਆ, ਤੁਸੀਂ ਉਹ ਯੂਜ਼ ਕਰ ਸਕਦੇ ਆ। ਕਿਉਂਕਿ ਕਈ ਵਾਰੀ ਕੀ ਹੁੰਦਾ, ਲੇਡੀਜ਼ ਦੇ ਆਪਾਂ ਆਮ ਸੋਚ ਕਹਿੰਦੇ ਵੀ ਸਾਡੇ ਕੋਲ ਤਾਂ ਆਹ ਮਟੀਰੀਅਲ ਘਰੇ ਹੈ ਨਹੀਂਗਾ ਜਾਂ ਹੈ ਨਹੀਂ, ਆਪਾਂ ਰਹਿਣ ਦਿੰਦੇ ਆ। ਜਦੋਂ ਵੀ ਤੁਸੀਂ ਸਬਜ਼ੀ ਬਣਾਉਣੇ ਹੁੰਦੇ ਆ, ਤੁਸੀਂ ਕੋਈ ਵੀਡੀਓ ਦੇਖਦੇ ਹੋ, ਜਿਹੜਾ ਵੀ ਤੁਹਾਡੇ ਕੋਲ ਇੰਗਰੀਡੀਐਂਟ ਘਰੇ ਪਿਆ ਹੁੰਦਾ, ਜਿਹੜੀ ਵੀ ਚੀਜ਼ ਤੁਹਾਡੇ ਕੋਲ ਪਈ ਹੁੰਦੀ, ਸਿਰਫ ਉਹੀ ਤੁਸੀਂ ਯੂਜ਼ ਕਰ ਲਿਆ ਕਰੋ। ਸੋ ਆਪਾਂ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਆ, ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਲਾਈਕ ਤੇ ਕਮੈਂਟ 'ਚ ਮੈਨੂੰ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਤੁਸੀਂ ਬਣਾ ਕੇ ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ ਵੀ ਅਸੀਂ ਬਣਾਈ ਸੀ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਇੱਕ ਪੈਨ ਲੈ ਲਿਆ, ਇਹ 'ਚ ਆਪਾਂ ਤੇਲ ਪਾ ਲਿਆ, ਤੇਲ ਨੂੰ ਪੂਰੀ ਤਰ੍ਹਾਂ ਆਪਾਂ ਕਲਕਾ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਅੱਧਾ ਚਮਚ ਜਾਂ ਜਿੰਨਾ ਵੀ ਤੁਸੀਂ ਪਾਉਣੇ ਹੋ ਜੀਰਾ ਪਾ ਦਾਂਗੇ, ਤੇ ਨਾਲ ਹੀ ਆਪਾਂ ਕੀ ਕਰਾਂਗੇ, ਪਿਆਜ਼, ਲਸਣ ਤੇ ਅਦਰਕ, ਹਰੀਆਂ ਮਿਰਚਾਂ ਇਹ ਪਾ ਦਾਂਗੇ ਤੇ ਇਹਨੂੰ ਆਪਾਂ ਕੀ ਕਰਾਂਗੇ, ਭੁੰਨ ਲਾਂਗੇ। ਇਹਨੂੰ ਆਪਾਂ 3 ਤੋਂ 4 ਮਿੰਟ ਤੱਕ ਇਹਨੂੰ ਆਪਾਂ ਬਰਾਊਨ ਹੋਣ ਦੇਣਾ। ਜਦੋਂ ਇਹ ਤੁਹਾਨੂੰ ਲੱਗਿਆ ਵੀ ਕੱਚੇ ਭੁੰਨੇ ਹੋ ਗਏ ਆ, ਪਿਆਜ਼ ਵੀ ਥੋੜ੍ਹੇ ਭੁੰਨੇ ਗਏ ਆ, ਅਦਰਕ ਭੁੰਨਿਆ ਗਿਆ, ਆਪਾਂ ਕੀ ਕਰਨਾ, ਵਿੱਚ ਟਮਾਟਰ ਨੂੰ ਐਡ ਕਰ ਦੇਣਾ। ਤੇ ਇਹਨੂੰ ਆਪਾਂ ਕੀ ਕਰਨਾ, ਮਿਕਸ ਕਰਕੇ ਇਹਨੂੰ ਆਪਾਂ ਨਾਲ ਭੁੰਨ ਲਾਂਗੇ। ਆ ਦੇਖੋ, ਮਸਾਲਾ ਆਪਣਾ ਜਿਹੜਾ ਪਿਆਜ਼ ਸਾਰਾ ਕੁਝ ਪਾਇਆ ਸੀ ਚੰਗੀ ਤਰ੍ਹਾਂ ਫਰਾਈ ਹੋ ਗਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਜਿਹੜੇ ਮਸਾਲੇ ਐਡ ਕਰ ਦਾਂਗੇ। ਜਿੰਨਾ ਤੁਸੀਂ ਲੂਣ ਮਿਰਚ ਖਾਂਦੇ ਹੋ, ਉਸ ਹਿਸਾਬ ਤੁਸੀਂ ਇਹਦੇ ਵਿੱਚ ਲੂਣ ਮਿਰਚ ਐਡ ਕਰ ਦੋਗੇ। ਮਿਰਚ ਇਸ ਤਰੀਕੇ ਨਾਲ ਪਾਇਓ, ਕਿਉਂਕਿ ਮਿਰਚ ਪਹਿਲਾਂ ਵੀ ਮੈਂ ਪਾ ਚੁੱਕੀ ਹਾਂ, ਇਹਦੇ 'ਚ ਹਰੀ ਮਿਰਚ ਵੀ ਪਾ ਲਈ ਹੈ। ਸੋ ਲਾਲ ਮਿਰਚ ਫਿਰ ਉਸ ਤਰੀਕੇ ਉਸ ਹਿਸਾਬ ਦੇ ਨਾਲ ਹੀ ਪਾਵਾਂਗੇ। ਨਾਲ ਆਪਾਂ ਕੀ ਕਰਨਾ, ਗਰਮ ਮਸਾਲਾ, ਅੱਧਾ ਚਮਚ ਹਲਦੀ, ਸੁੱਕਾ ਧਨੀਆ। ਜਦੋਂ ਸੁੱਕੇ ਧਨੀਆ ਨੂੰ ਤੁਸੀਂ ਪਾਉਣਾ, ਤੁਸੀਂ ਹੱਥ ਤੇ ਮਲ ਲਓ, ਹੱਥ ਤੇ ਮਲ ਕੇ ਫਿਰ ਵਿੱਚ ਪਾ ਦਿਓ। ਥੋੜ੍ਹਾ ਜਿਹਾ ਵਿੱਚ ਆਪਾਂ ਪਾਣੀ ਪਾਵਾਂਗੇ।
ਤੇ ਇਹਨੂੰ 1 ਤੋਂ 2 ਮਿੰਟ ਤੱਕ ਦੁਬਾਰਾ ਭੁੰਨਾਂਗੇ ਮਸਾਲੇ ਨੂੰ। ਆ ਦੇਖੋ, ਜਿਹੜਾ ਆਪਾਂ ਮਸਾਲਾ ਭੁੰਨਿਆ ਸੀ, ਜਿਹੜਾ ਇਹਨੇ ਤੇਲ ਆ ਉਹਨੂੰ ਅਲੱਗ ਕਰਨਾ ਸ਼ੁਰੂ ਕਰਤਾ, ਮਤਲਬ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਆਪਾਂ ਕੀ ਕਰਾਂਗੇ? ਆ ਦੇਖੋ, ਮੈਂ ਚੌਲ ਲੈ ਲਏ ਆ। ਹੁਣ ਚੌਲ ਤੁਸੀਂ ਕਿੰਨੇ ਲੈਣੇ ਆ? ਇਹ ਨਹੀਂ ਕਿ ਤੁਸੀਂ ਸਬਜ਼ੀ ਚਾਰ ਜਣਿਆਂ ਦੀ ਬਣਾਉਣੀ, ਤੁਸੀਂ ਭਰ ਕੇ ਕੌਲੀ ਚੌਲ ਲੈ ਲਓ, ਇੰਨਾ ਨਹੀਂ। ਸਿਰਫ ਇੱਕ ਕੜਛੀ ਜਾਂ ਇੱਕ ਮੁੱਠੀ ਕਹਿ ਲਓ, ਇੰਨੇ ਹੀ ਚੌਲ ਤੁਸੀਂ ਲੈਣੇ ਆ। ਜੇ ਤੁਸੀਂ ਇੱਕ ਕੌਲੀ ਭਰ ਕੇ ਚੌਲਾਂ ਦੀ ਬਣਾਓਗੇ, ਫਿਰ ਤੁਹਾਡਾ 5 ਲੀਟਰ ਵਾਲਾ ਕੁੱਕਰ ਭਰ ਜਾਣਾ। ਥੋੜ੍ਹਾ ਜਿਹਾ, ਸੋ ਤੁਸੀਂ ਮੁੱਠੀ ਇੱਕ ਚੌਲਾਂ ਦੀ ਜਾਂ ਇੱਕ ਕੜਛੀ ਆ ਜਿਹੜੀ, ਉਹੀ ਤੁਸੀਂ ਚੌਲਾਂ ਦੀ ਲਓਗੇ। ਸੋ ਆਹ ਦੇਖੋ, ਮੈਂ ਚੌਲ, ਇਹ ਜੋ ਤੁਸੀਂ ਚੌਲ ਪਾਉਣੇ ਆ, ਇਹ ਤੁਸੀਂ ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ ਹੋ ਜਾਂ ਜਦੋਂ ਤੁਸੀਂ ਸਬਜ਼ੀ ਤੜਕਾ ਕੱਟਣ ਲੱਗੇ ਉਦੋਂ 5 ਮਿੰਟ ਪਹਿਲਾਂ ਭਿਉਂ ਕੇ ਰੱਖ ਦਿਓ। ਸੋ ਚੌਲ ਜਿਹੜੇ ਮੈਂ ਇੱਕ ਕੜਛੀ ਚੌਲਾਂ ਦੀ ਲਈ ਸੀਗੀ, ਕੜਛੀ ਤੋਂ ਵੀ ਘੱਟ ਹੀ ਸੀ। ਇਹਦੇ 'ਚ ਆਪਾਂ ਕੀ ਕਰਾਂਗੇ? ਪਾਣੀ ਪਾਵਾਂਗੇ ਇੱਕ ਗਲਾਸ ਤੇ ਇਹਨੂੰ ਇਹਦੇ 'ਚ ਪਾ ਦਾਂਗੇ। ਆਪਾਂ ਇਹਨੂੰ ਕੜਛੀ ਦੇ ਨਾਲ ਹਿਲਾਵਾਂਗੇ ਤੇ ਜੇ ਆਪਾਂ ਨੂੰ ਲੱਗਦਾ ਪਾਣੀ ਹੋਰ ਪਾਉਣ ਦੀ ਲੋੜ ਹੈਗੀ, ਆਪਾਂ ਪਾ ਦਾਂਗੇ ਪਾਣੀ। ਤੇ ਤੁਸੀਂ ਫਿਰ 2-3 ਮਿੰਟ ਬਾਅਦ ਆਪਾਂ ਇਹਨੂੰ ਹਿਲਾ ਕੇ ਦੇਖਣਾ, ਜਿੱਥੇ ਜਿੱਥੇ ਆਪਾਂ ਨੂੰ ਲੋੜ ਪਊਗੀ ਵੀ ਇਹਦੇ 'ਚ ਪਾਣੀ ਪਾਉਣ ਦੀ ਲੋੜ ਆ, ਤਾਂ ਆਪਾਂ ਉਸ ਹਿਸਾਬ ਦੇ ਵਿੱਚ ਪਾਣੀ ਐਡ ਕਰ ਦਾਂਗੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ? ਇਹਨੂੰ ਢੱਕ ਕੇ ਤੇ ਆਪਾਂ ਇਹਨੂੰ 10 ਮਿੰਟ ਤੱਕ ਇਹਨੂੰ ਰਿੱਝਣ ਦੇਵਾਂਗੇ। ਹਾਂਜੀ, 10 ਮਿੰਟ ਹੋ ਗਿਆ। ਹੁਣ ਇੱਕ ਵਾਰੀ ਆਪਾਂ ਇਹਨੂੰ ਹਿਲਾ ਕੇ ਦੇਖਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਾਂਗੇ ਤੇ ਇਹਨੂੰ ਆਪਾਂ 4-5 ਮਿੰਟ ਹੋਰ ਰਿੱਝਣ ਦੇਵਾਂਗੇ। ਸੋ ਦੋਸਤੋ, ਆਪਾਂ ਰੇਝਾ ਦੇਤਾ, 5 ਮਿੰਟ ਹੋ ਚੁੱਕੇ ਆ। ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਆ। ਦੇਖੋ, ਕਲਰ ਬਹੁਤ ਹੀ ਜ਼ਿਆਦਾ ਵਧੀਆ ਆਇਆ, ਬਿਲਕੁਲ ਜਿਹੜੇ ਚੌਲਾਂ ਵਿੱਚ ਘੁਲ ਗਏ। ਦੇਖੋ, ਇੱਕ ਕੜਛੀ ਮੈਂ ਚੌਲਾਂ ਦੀ ਪਾਈ ਸੀ ਤੇ ਦੇਖੋ ਵਧੀਆ ਸਬਜ਼ੀ ਬਣ ਗਈ ਹੈ। ਇਸ ਕਰਕੇ ਉਸ ਹਿਸਾਬ ਦੇ ਹੀ ਤੁਸੀਂ ਚੌਲ ਪਾਉਣੇ ਆ। ਸੋ ਤੁਸੀਂ ਕੋਈ ਵੀ ਵਿੱਚ ਮਸਾਲਾ, ਹੁਣ ਉੱਪਰ ਤੁਸੀਂ ਧਨੀਆ ਕੱਟ ਕੇ ਪਾ ਸਕਦੇ ਹੋ। ਇੱਕ ਗੱਲ ਹੋਰ, ਇਸ ਸਬਜ਼ੀ ਵਿੱਚ ਤੁਸੀਂ ਵੱਡੀਆਂ ਵੜੀਆਂ, ਸੋਇਆਬੀਨ ਦੀਆਂ ਵੜੀਆਂ ਵੀ ਪਾ ਸਕਦੇ ਹੋ, ਪਰ ਵੱਡੀ ਵੜੀ ਵਿੱਚ ਇਹ ਆ ਕਿ ਤੁਸੀਂ ਜਦੋਂ ਵੀ ਵੱਡੀ ਵੜੀ ਪਾਉਣੀ ਆ, ਉਹ ਤੜਕੇ ਤੋਂ ਪਹਿਲਾਂ ਤੁਸੀਂ ਉਹਦੇ 'ਚ ਭੁੰਨਣਾ, ਭੁੰਨ ਕੇ ਤੇਲ ਦੇ ਵਿੱਚ ਫੇਰ ਹੀ ਤੁਸੀਂ ਪਾਓਗੇ, ਨਹੀਂ ਤਾਂ ਉਹ ਹਲਕੀ ਜਿਹੀ ਕੜਵਾ ਜਿਹਾ ਟੇਸਟ ਦਊਗੀ। ਤੇ ਤੁਸੀਂ ਜੇ ਵੜੀਆਂ ਪਾਓਗੇ, ਫਿਰ ਹੋਰ ਵੀ ਜ਼ਿਆਦਾ ਟੇਸਟੀ ਬਣੂਗੀ, ਠੀਕ ਹੈ। ਸੋ ਕੋਈ ਵੀ ਤੁਸੀਂ ਵਿੱਚ ਆਲੂ ਯੂਜ਼ ਕਰ ਸਕਦੇ ਹੋ, ਮਟਰ ਯੂਜ਼ ਕਰ ਸਕਦੇ ਹੋ, ਸੋਇਆਬੀਨ ਦੀਆਂ ਵੜੀਆਂ ਯੂਜ਼ ਕਰ ਸਕਦੇ ਹੋ, ਵੱਡੀਆਂ ਵੜੀਆਂ ਯੂਜ਼ ਕਰ ਸਕਦੇ ਹੋ, ਠੀਕ ਹੈ। ਸੋ ਉਮੀਦ ਹੈ ਕਿ ਤੁਹਾਨੂੰ ਸਬਜ਼ੀ ਬਹੁਤ ਪਸੰਦ ਆਈ ਹੋਊਗੀ। ਹੁਣ ਤੁਸੀਂ ਇਹਨੂੰ ਛਕ ਸਕਦੇ ਹੋ, ਠੀਕ ਹੈ। ਸੋ ਧੰਨਵਾਦ ਤੁਹਾਡਾ kudrat punjabi rasoi ਦੇਖਣ ਵਾਸਤੇ। ਆਪਾਂ ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਬਾਏ।